ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦਿਆਲਪੁਰਾ ਮਿਰਜੇ ਕਾ ਜੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਰਾਮਪੁਰਾ ਫੂਲ ਪੈਂਦੀ ਆ, ਨੇੜੇ ਭਗਤਾ ਭਾਈ ਕਾ ਸ਼ਹਿਰ ਰਹਿ ਜਾਂਦਾ ਜੀ। ਦੋ ਨਗ ਆ ਜੀ, ਇੱਕ ਤਾਂ ਬਿਲਕੁਲ ਤਾਜ਼ਾ ਸੂਆ ਤੇ ਇੱਕ ਹੀਫਰ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਸਾਹਿਲ ਹੈ ਜੀ, ਪਿੰਡ ਦਿਆਲਪੁਰਾ ਮੇਰੇ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ।
ਮੋਬਾਈਲ ਨੰਬਰ ਜੀ।
ਮੇਰਾ ਨੰਬਰ ਹੈਗਾ 9915433763। ਮੇਰੇ ਪਿਤਾ ਜੀ ਦਾ ਨਾਮ ਗਾਜੂ ਆ ਜੀ, ਪਿੰਡ ਦੇ ਵਿੱਚ ਗਾਜੂ ਦੇ ਨਾਂ ਤੇ ਜਾਣਿਆ ਜਾਂਦਾ। ਤੇ ਉਹਨਾਂ ਦਾ ਨਾਮ ਹੈਗਾ, ਨੰਬਰ ਹੈਗਾ 99151 55748।
ਠੀਕ ਹੈ ਜੀ। ਦੋ ਨਗ ਆ ਜੀ?
ਹਾਂਜੀ ਹਾਂਜੀ ਵੀਰੇ।
ਇੱਕ ਨੰਬਰ ਤੋਂ ਬਾਈ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਇਹ ਪਿਓਰ ਦੂਜਾ ਸੂਆ ਜੀ।
ਕਹਿਣ ਦੀ ਗੱਲ ਨਹੀਂ,
ਪਿਓਰ ਕਹਿਣ ਦੇ ਛਿੱਗੀ ਮੂੰਹ ਦੀ ਆ।
ਮੂੰਹ ਤੋਂ ਛੇ ਦੰਦ ਆ।
ਹਾਂਜੀ।
ਕਦੋਂ ਸੂਈ ਹੈ ਜੀ ਇਹ?
ਇਹ ਕੱਲ ਸ਼ਾਮ ਦੀ ਸੂਈ ਵੀ ਹੈ ਜੀ।
ਬੱਚਾ ਕੀ ਹੈ ਜੀ?
ਮਗਰ ਫੀਮੇਲ ABS hammer ਦੀ ਵੱਛੀ ਆ।
ਠੀਕ ਹੈ ਜੀ, ਟੌਪ ਕਲਾਸ ਦੀ।
ਹਾਂ, ਟੌਪ ਕਲਾਸ।
ਜੇਰ ਕੰਪਲੀਟ ਆ ਜੀ?
ਜਮਾ ਮੈਂ ਕਿਹਾ ਇੱਕ ਕਤਰਾ ਸਾਫ ਆ ਜੀ ਇਹਦਾ।
ਠੀਕ ਆ ਬਾਈ।
ਜੇਰ ਦੀ ਗਾਰੰਟੀ ਆਪਣੀ।
ਠੀਕ ਆ ਜੀ।
ਹਾਂਜੀ।
ਕਿੰਨਾ ਕੁ ਬੌਲਾ ਕੱਢਿਆ ਤੜਕੇ ਬਾਈ ਇਹਦਾ?
ਬਾਈ ਕਰ ਐ ਨਹੀਂ, ਆਪਾਂ ਬੌਲੇ ਤਾਂ ਆਏ ਆ ਵੀ 15-16 ਕਿਲੋ ਹੀ ਹੋਊਗਾ, ਕਿਉਂਕਿ ਬੱਚੇ ਬੱਚੇ ਵੀ ਪਾਉਣਾ ਪੈਂਦਾ ਹਨਾ।
ਠੀਕ ਆ ਜੀ।
ਹਾਂ, ਅੰਦਾਜ਼ਾ ਆਪਾਂ ਇੰਨਾ ਕੁ ਦੱਸ ਸਕਦੇ ਵੀ 15-16 ਕਿਲੋ ਹੋਊਗਾ।
ਕੀ ਦੁੱਧ ਕਪੈਸਿਟੀ ਰਹੂ ਬਾਈ ਇਹਦੀ?
ਕਪੈਸਿਟੀ ਬਾਈ ਇਹਨੇ 27-28 ਲੀਟਰ ਦੁੱਧ ਕੱਢਿਆ ਵਾ ਆਪਦੀ ਆਪ ਹੀ ਮੰਨ ਕੇ ਵੀਰ ਕੋਈ ਵੀ ਆਪਣੀ ਜੇ ਮਰਜ਼ੀ ਮੰਨ ਕੇ ਲੈ ਲੇ ਹਨਾ।
ਪਹਿਲੇ ਹੂੰ।
ਵੀ
ਜੀ ਆਪ ਕਿਹੜੇ ਸੀਮਨ ਦੀ ਉਹਦਾ ਰਿਕਾਰਡ ਹੈਗਾ?
ਸੀਮੈਂਟ ਦੀ ਡਿਟੇਲ ਤੈਨੂੰ ਮੈਂ ਸਾਰੀ ਵੀਰੇ, ਆਪਾਂ ਇਹ ਵੱਛੀ ਦਾ ਪਤਾ ਸੀ, ਵੱਛੀ ਦਾ ਤੁਹਾਨੂੰ ਦੱਸਤਾ, ਗਾਂ ਦੀ ਤੁਹਾਨੂੰ ਡਿਟੇਲ ਹੈ ਤੂੰ ਮਾਂ ਦੀ ਵੀ ਦੱਸ ਦੂੰ, ਸਾਰਾ ਕੁਝ A to Z ਜਿਹੜੀ ਚੀਜ਼ ਚਾਹੀਦੀ ਉਹ ਲੈ ਲਿਓ ਜੀ।
ਹੂੰ ਹੂੰ। ਠੀਕ ਆ ਜੀ। ਠੀਕ ਆ, ਥਣਾਂ ਦੀ ਫੁੱਲ ਗਾਰੰਟੀ ਆ।
ਆਪਣੀ ਤਾਂ ਉਸ ਗੱਲ ਦੀ ਤਾਂ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਭਾਈ।
ਠੀਕ ਆ ਜੀ। ਰੰਗ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਜਾਤ ਬਰੀਡ ਪੂਰੀ ਚੰਗੀ ਆ, ਸੋਹਣਾ।
ਮੈਂ ਤੁਹਾਨੂੰ ਦੁਬਾਰਾ ਫੇਰ ਤੋਰ ਕੇ ਦਿਖਾਉਣਾ ਬੈਠ ਬੱਚੀ ਬੱਚੀ ਵੀ ਤੁਸੀਂ ਨਾਲ ਦਿਖਾਇਓ ਬਾਈ ਆਪਣੇ ਦੇਖਣ ਵਾਲੇ ਬੰਦਿਆਂ ਨੂੰ।
ਸੋਹਣਾ ਫਿਟਨੈਸ ਵਾਲਾ ਹਵਾਨਾ, ਬਾਕੀ ਢਾਂਚਾ ਬਹੁਤ ਸੋਹਣਾ, ਕੁਆਲਿਟੀ ਬਹੁਤ ਚੰਗੀ ਆ। ਤੁਸੀਂ ਨਵਾਂ ਫਾਰਮ ਵੀਰੇ, ਕਰੈਕਟਰ ਬਹੁਤ ਆ ਜੀ।
ਪ੍ਰਿੰਟ ਦੇਖੋ ਜੀ, ਕੁਆਲਿਟੀ ਦੇਖੋ।
ਬਾਕੀ ਕਿਸੇ ਵੀਰ ਨੇ ਨਵਾਂ ਫਾਰਮ ਸ਼ੁਰੂ ਕਰਨਾ ਤਾਂ ਆਪਾਂ ਇੱਕ ਤੋਹਫਾ ਕਹਿ ਸਕਦੇ ਹਾਂ ਉਹਦੇ ਵਾਸਤੇ, ਫਾਰਮ ਦੀ ਸ਼ੁਰੂਆਤ ਚੰਗੀ ਹੋ ਜੂ ਜੀ ਇਹਦੀ।
ਹਾਂ ਹਾਂ, ਬਾਕੀ ਹੋ ਗਈ ਵੀਰੇ ਸੀਜ਼ਨ ਬਹੁਤ ਸੋਹਣਾ ਆ ਰਿਹਾ ਮੂਹਰੇ।
ਹੁਣ ਤਾਂ ਬਾਈ ਇਹਨਾਂ ਦੀ ਜਿੰਨੀ ਸੇਵਾ ਕੋਈ ਕਰ ਲੂਗਾ ਉਨਾ ਦੁੱਧ ਲੈ ਲੂ।
ਹਾਂ, ਉਹ ਵੀਰੇ ਹੁਣ ਤਾਂ ਸੀਜ਼ਨ ਹੀ ਬਹੁਤ ਸੋਹਣਾ, ਮੈਂ ਉਹੀ ਤਾਂ ਗੱਲ ਦੱਸਿਆ, ਸੀਜ਼ਨ ਹੈਗਾ ਬਾਈ 30 ਤੋਂ ਬਾਹਰ ਵੀ ਕੋਈ ਬਾਹਲੀ ਵੱਡੀ ਗੱਲ ਹੈ ਨਹੀਂ ਦੁਕਾਨ, ਕਿਉਂਕਿ ਬੈਡ ਦਾ ਸਟਰਕਚਰ ਦੇਖੋ ਕਿੱਡਾ ਸੋਹਣਾ।
ਗਰਮੀ 'ਚ ਥੋੜੀ ਜਿਹੀ ਦਿੱਕਤ ਆ ਜਾਂਦੀ ਆ, ਸਿਆਲਾਂ 'ਚ ਇਹਨਾਂ ਨੂੰ ਕੋਈ ਦਿੱਕਤ। ਹੂੰ ਹੂੰ
ਬਾਕੀ ਇੱਕ ਹੋਰ ਹੈ ਵੀਰੇ, ਪਾਰਟੀਸ਼ਨ ਵਾਲਾ ਆਰਡਰ ਆ, ਕੰਪੈਕਟ ਆਰਡਰ ਰੱਖੂਗੀ, ਕੋਈ ਬਾਹਲਾ ਨਹੀਂ।
ਹੂੰ।
ਦੇਖੋ ਅੱਗੇ ਅਗਲੇ ਪਾਸੇ ਦੇਖਿਓ, ਲੈ ਇੱਥੇ ਆ, ਹਾਂ ਇੱਥੇ ਆਰਡਰ ਪਿਆ
ਸਹੀ ਗੱਲ ਹੈ। ਅੱਗੇ ਨੂੰ ਵੀ ਧੁੰਨੀ ਤੋਂ ਲੈ ਕੇ ਹਵਾਨਾ ਸਟਾਰਟ ਹੋ ਜਾਂਦਾ। ਅਗਾੜੀ 'ਚ ਵੀ ਦੁੱਧ ਕਰਮ ਵਾਲੀ ਤੇ ਚੰਗਾ ਹੋ।
ਚੰਗਾ। ਇਹ ਮੈਂ ਐ ਦੇਖੇ, ਮੈਂ ਵਾਲਾ ਕੰਮ ਨਹੀਂ ਹੈਗਾ, ਪੂਰਾ ਵਧੀਆ ਚਾਰੇ ਪਾਸੇ ਆਰਡਰ ਆ ਇਹਦਾ।
ਆਰਡਰ ਆ ਜੀ।
ਹਾਂ,
ਤੇ ਕੀਮਤ ਕੀ ਰਹਿਣ ਵਾਲੀ ਬਈ?
ਕੀਮਤ ਆਪਣੀ ਫੋਨ ਤੇ ਵੀਰੇ।
ਜਾਇਜ਼ ਹੀ ਹੋ ਜੀ।
ਹਾਂ ਦੇਖੋ ਗਾਂ ਦੇ ਹਿਸਾਬ ਨਾਲ ਜਾਇਜ਼ ਹੋ।
ਠੀਕ ਹੈ ਜੀ।
ਹਾਂ, ਕਿਉਂਕਿ ਦੇਖੋ ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆ ਵੱਛੀ ਦਿਖਾਓ ਬੜੀ ਇੱਧਰਲੇ ਪਾਸੇ ਜਾ ਕੇ ਉੱਤੋਂ ਦੀ।
ਹੂੰ ਹੂੰ।
ਮੈਂ ਇਹਦੇ ਨਾਲ ਦੀ ਵੱਛੀ ਵੇਚੀ ਸੀ, ਤੁਸੀਂ ਯਕੀਨ ਮੰਨੋ, ਮੇਰੀ ਖੁਦ ਦੀ ਘਰ ਦੀ ਗਾਂ ਦੀ ਆਪਦੀ 25,000 ਰੁਪਏ ਦੀ ਵੱਛੀ ਵੇਚੀ ਸੀ।
ਹੂੰ। ਹੂੰ। ਹੂੰ।
ਐਲਨਾਬਾਦ ਵੱਛੀ ਗਈ ਸੀ ਤੇ ਬੰਦੇ ਕੋਲੇ ਇੱਥੇ ਕਹਿੰਦੇ ਹੁੰਦਾ, ਮੈਂ ਬੰਦੇ ਦਾ ਨੰਬਰ ਵੀ ਦੇ ਦੂੰਗਾ।
ਹੂੰ। ਹੂੰ।
ਠੀਕ ਆ, ਤੇ ਉਹ ਬੰਦੇ ਨੂੰ ਅੱਜ ਵੀ ਜੇ ਆਪਾਂ ਵੱਛੀ ਦੇ, ਜਿਹਨੇ ਬੰਦੇ ਨੇ ਬਰੀਡਿੰਗ ਦੇ ਕੰਮ ਕਰਨਾ, ਵੱਛੀ ਵੀ ਚੰਗੀ ਹੈ ਤੇ ਗਾਂ ਤਾਂ ਚੰਗੀ ਹੈਗੀ ਹੈਗੀ ਆ।
ਹੂੰ।
ਇਹ ਮੈਂ ਇਸ ਕਰਕੇ ਦੱਸਿਆ ਵੀ ਜੇ ਕਿਸੇ ਬੰਦੇ ਨੇ ਐ ਵੀ ਹੋਵੇ ਵੀ ਵੱਛੀ ਛੱਡਣੀ ਹੋਵੇ ਤੇ ਵੱਛੀ ਆਪਾਂ ਰੱਖ ਵੀ ਲਵਾਂਗੇ।
ਰੱਖ ਵੀ ਲਵਾਂਗੇ।
ਕੱਲੀ ਉਹ ਆਪਾਂ ਮੁੱਲ ਪਾ ਕੇ, ਜਿਹੜਾ ਗਾਂ ਦਾ ਸੌਦਾ ਹੋਇਆ ਉਹਦੇ ਵਿੱਚ ਆਪਾਂ ਮੁੱਲ ਪਾ ਕੇ ਵੱਛੀ ਰੱਖ ਲਾਂਗੇ।
ਹੂੰ। ਠੀਕ ਆ।
ਹਾਂ।
ਜਿਹੜਾ 2 ਨੰਬਰ ਬੱਚਾ ਬਈ, ਕਿੰਨੀ ਕੁ ਉਮਰ ਆ ਜੀ?
ਇਹ ਵੀਰੇ ਖੀਰਾ ਮੂੰਹ।
ਲਗਭਗ ਏਜ ਜੀ ਇਹਦੀ?
ਇਹਦੀ ਹੋਊਗੀ 2 ਸਾਲਾਂ ਦੇ ਜਾਂ ਘੱਟ ਹੋਊਗੀ, ਇਧਰ ਆਸੇ ਪਾਸੇ ਹੋਊਗੀ ਬਸ।
ਜਾਨੀ ਦੰਦੋ ਗਰੰਟਡ ਖੀਰਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹਦਾ ਸੀਮਨ ਰਿਕਾਰਡ ਮਿਲਿਆ ਵੀਰੇ ਸਾਰਾ?
ਇਹਦਾ ਵੀਰੇ ਹੈਗਾ ਯਾਰ, ਮੈਂ ਪਤਾ ਨਹੀਂ, ਮੈਂ ਤੈਨੂੰ ਵੀ ਕਨਫਰਮ ਜੀ ਗੱਲ ਕਵਾਂ ਵੀ ਹੈਗਾ, ਪਰ ਮੈਂ ਪੁੱਛ ਕੇ ਦੱਸੂਗਾ ਤੁਹਾਨੂੰ, ਮੈਂ ਕਨਫਰਮ ਨਹੀਂ ਕਹਿ ਸਕਦਾ ਵੀ ਹੈਗਾ ਹੀ ਹੈਗਾ ਮੇਰੇ ਕੋਲੇ।
ਹੂੰ। ਠੀਕ ਆ ਵੀਰੇ। ਠੀਕ ਆ। ਪੋੜ ਸ਼ੈਂਕ ਤਾਂ ਕੋਈ ਨਹੀਂ ਬਾਈ ਇਹਦੇ?
ਕੋਈ ਨਹੀਂ, ਕੋਈ ਨਹੀਂ, ਗਰੰਟੀ ਆ ਵੀਰੇ ਇਸ ਗੱਲ ਦੀ।
ਠੀਕ ਆ ਜੀ। ਲੈ ਚੱਲੀ ਵੀਰੇ, ਇਹ ਜਾਤ ਕੁਆਲਿਟੀ ਦੇ ਪੱਖ ਤੋਂ ਕਰਮ ਵਾਲੀ, ਇਹ ਵੀ ਪੂਰੀ ਚੰਗੀ ਆ, ਹਾਈਟ ਵੀ ਚੰਗੀ ਆ, ਹਜੇ ਖੀਰਾ ਬੱਚਾ ਹੀ ਆ ਇਹ, AI ਤੇ ਕਾਬਲ ਹੀ ਆ, ਹਨਾ ਬਾਈ?
ਹਾਂ ਹਾਂ, ਖੀਰਾ ਬੱਚਾ ਹੀ ਆ ਬਾਈ। ਨਾ ਨਾ, ਗੱਬਣ ਹੈ ਵੀਰੇ, 5 ਮਹੀਨਿਆਂ ਦੀ ਗੱਬਣ ਆ ਇਹ।
ਅੱਛਾ, ਗੱਬਣ ਆ। ਠੀਕ ਆ ਜੀ, 5 ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ ਇਹ।
ਹਾਂ, ਚੈੱਕ ਪਾਸ ਇੱਥੇ ਬੰਦਾ ਕਰਾ ਕੇ ਜਾਵੇ ਆਪਣੇ ਕੋਲੇ, ਫੇਰ ਲੈ ਕੇ ਜਾਵੇ, ਇਦੂ ਨਾਲ ਲੈ ਕੇ ਆਵੇ, ਫੇਰ ਬੰਦਾ ਉਹਦੀ।
ਠੀਕ ਆ ਜੀ। ਡਾਕਟਰ ਆਪਦਾ ਨਾਲ ਹੀ ਲੈ ਕੇ ਆਵੇ।
ਤੁਸੀਂ ਐ ਦੇਖੋ ਵੀ ਵੱਛੀ ਦੇ ਉਸ ਹਿਸਾਬ ਨਾਲ ਦੇਖੋ ਗੱਬਣ ਵੀ ਹੋ ਗਈ ਵੱਛੀ, ਬਰੀਡ ਕਰੈਕਟਰ ਇੰਨੇ ਚੰਗੇ ਆ।
ਹੂੰ। ਠੀਕ ਆ।
ਹਾਂ, ਇਹਦੀ ਬਸ ਕੀਮਤ ਅੱਜ ਫੋਨ ਤੇ ਫਾਈਨਲ ਜੀ ਵਾਲੀ ਗੱਲ, ਇਹਦੀ ਫੋਨ ਤੇ ਨਹੀਂ, ਬਸ 48,000 ਰੁਪਏ ਦੀ ਵੈੜ ਦੇ ਦਾਂਗੇ।
ਤੇ ਇਹਦੀ ਵੀ ਕੀਮਤ? ਹੂੰ। ਹੂੰ, ਚੈੱਕ ਪਾਸ
ਚੈੱਕ ਪਾਸ 5 ਮਹੀਨਿਆਂ ਦੀ, 5 ਮਹੀਨਿਆਂ ਦੇ ਘੱਟ ਨਹੀਂ ਹੋਣੀ, ਉੱਪਰ ਹੋਣੀ ਆ ਬੱਚੀ, With record.
ਵਿਦ ਰਿਕਾਰਡ। ਠੀਕ ਆ ਵੀਰੇ।
ਹਾਂ।
ਠੀਕ ਹੈ ਜੀ। ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ ਜੀ।